ਲਓ ਜੀ, ਅੱਜ ਸੀਗੇ ਵਿਹਲੇ ਤੇ ਅੱਜ ਚੱਲੇ ਆਂ ਜਗਰੂਪ ਸਿੰਘ ਮੇਹੜੂ ਦੇ ਢਾਡੀ ਜਥੇ ਨਾਲ ਪਾਪਾ ਟੋਇਟੇ, ਤੇ ਅੱਜ ਉੱਥੇ ਸ਼ਹੀਦਾਂ ਦਾ ਦੀਵਾਨ ਹੈ। ਆਜੋ ਆਪਾਂ ਚੱਲੀਏ। ਆਓ ਗੱਡੀ ਤੇ ਇੱਕ ਆਪਣੇ ਵਾਲੀ ਆ ਰਹੀ ਤੇ ਇੱਕ ਉਹ ਰਹੀ, ਤਿੰਨੇ ਗੱਡੀਆਂ ਤਿਆਰ ਆ। ਲਓ ਜੀ, ਤਿਆਰੀਆਂ ਬਾਬਾ ਜੀ, ਚੱਲੀਏ ਫੇਰ? ਚਲੋ ਚਲੋ ਜੀ, ਚਲੋ। ਲਓ ਜੀ, ਚਲੋ। ਤੇ ਮੇਰੀ ਵੀ ਸਕੀਮ ਸੀਗੀ, ਮੈਂ ਕਿਹਾ ਵੀ ਇੰਸਟਾ ਤੇ ਆਪਾਂ ਮਿੰਨੀ ਵਲੌਗ ਵੀ ਪਾਇਆ ਕਰੀਏ। ਤੇ ਹੁਣ ਆਪਾਂ ਇੱਥੋਂ ਹੋ ਗਏ ਹਾਂ ਰਵਾਨਾ, ਤੇ ਇੱਕ ਥਾਂ ਤੇ ਖੜਨਾ, ਮੈਨੂੰ ਲੱਗਦਾ ਵੀ ਪੈਟਰੋਲ ਜ਼ਰੂਰੀ ਆ ਹਨਾ ਗੱਡੀਆਂ 'ਚ। ਚਲੋ ਆਪਾਂ ਪੰਪ ਤੇ ਖੜਦੇ ਹਾਂ ਜਾ ਕੇ। ਲਓ ਬਈ, ਆਪਾਂ ਪਵਾ ਲਿਆ ਸੀ ਪਹਿਲਾਂ ਪੈਟਰੋਲ ਤੇ ਬਾਬੇ ਹੁਣਾਂ ਵਾਲੀ ਗੱਡੀ 'ਚ ਪਵਾਉਣ ਵਾਲਾ। ਤੇ ਬਾਈ ਇੱਥੋਂ ਦਾ ਜਿਹੜਾ ਮਾਹੌਲ ਆ ਨਾ ਨਿਊਜ਼ੀਲੈਂਡ ਦਾ, ਉਹ ਤਾਂ ਬਹੁਤ ਹੀ ਘੈਂਟ ਆ। ਅੱਗੇ ਤੁਸੀਂ ਆਹ ਦੇਖੋ, ਬਸ ਹੁਣ ਸੜਕ ਐਂ ਹੀ ਹੁੰਦੀ ਜਾਣੀ ਆ, ਬਸ ਸੱਪ ਵਾਂਗੂ ਵਿਲੇਵੇਂ ਜਿਹੀ ਆ ਇੱਥੇ। ਤੇ ਬਸ ਹੁਣ ਗੱਡੀ ਕੋਈ ਹਨਾ ਐਕਸੀਲੇਟਰ ਤੇ ਪੈਰ ਹੈ ਨੀਗਾ ਤੇ ਆਪੇ ਗੱਡੀ ਤੁਰੀ ਜਾਂਦੀ ਆ। ਲਓ ਵੀ ਪਾਪਾ ਟੋਇਟੇ ਗੁਰੂ ਘਰ ਆਪਣੀਆਂ ਸਾਰੀਆਂ ਸੰਗਤਾਂ ਗਈਆਂ ਪਹੁੰਚ ਹੁਣ, ਤੇ ਮੈਨੂੰ ਲੱਗਦਾ ਵੀ ਇੱਕ ਦੋ ਜਣੇ ਰਹਿ ਗਏ ਆ ਇੱਧਰ ਆਉਣ ਵਾਲੇ। ਆ ਜਾਓ ਫਿਰ, ਹੁਣ ਆਪਾਂ ਅੰਦਰ ਐਂਟਰੀ ਮਾਰਦੇ ਹਾਂ ਇਸ ਤੋਂ ਬਾਅਦ। ਤੇ ਹੁਣ ਆਪਾਂ ਪਹਿਲਾਂ ਚੱਲੀਏ ਦਰਬਾਰ ਸਾਹਿਬ ਚੱਲਾਂਗੇ ਇਸ ਤੋਂ ਬਾਅਦ। ਚਲੋ ਇੱਕ ਮਿੰਟ ਖੜੀਏ ਤੇ ਪਹਿਲਾਂ ਦਰਬਾਰ ਸਾਹਿਬ ਸਭ ਤੋਂ ਪਹਿਲਾਂ ਆਪਾਂ ਮੱਥਾ ਟੇਕਣਾ। ਪਹਿਲਾਂ ਮੱਥਾ ਟੇਕੀਏ ਤੇ ਫਿਰ ਆਪਾਂ ਉਧਰ ਨੂੰ ਚੱਲਦੇ ਹਾਂ ਜੀ। ਤੇ ਹੁਣ ਪਹਿਲਾਂ ਚਾਹ ਵੀ ਜ਼ਰੂਰੀ ਹੈ ਹਨਾ। ਤੇ ਨੈਕਸਟ ਮਿਨੀ ਵਲੌਗ ਆਪਾਂ ਛੇਤੀ ਅਪਲੋਡ ਕਰਦੇ ਹਾਂ ਜੀ, ਤੇ ਪੇਜ ਨਾਲ ਬਣੇ ਰਹੋ।